ਸਿਮਰੋ ਅੰਗਦ
ਦੁਖ ਨਿਕੰਦਨ।
ਅਮਰਦਾਸ ਗੁਰ ਹਿਰਦੈ
ਧਿਆਉ
ਜੀ ਹਿਰਦੈ
ਧਿਆਉ।
ਸ੍ਰੀ ਗੁਰੂ ਰਾਮ ਦਾਸ ਗੁਣ
ਗਾਉ।
ਗੁਰ ਅਰਜਨ ਬਿਘਨਨ ਕੇ
ਨਾਸਿਕ
ਬਿਘਨਨ ਕੇ
ਨਾਸਿਕ।
ਹਰ ਗੋਬਿੰਦ ਸ਼ੁਭ ਸੁਮਤ
ਮਤ ਪ੍ਰਕਾਸ਼ਕ।
ਸ੍ਰੀ ਹਰਿ ਰਾਏ ਨਮੋ ਕਰ ਜੋਰੀ ਨਮੋ
ਕਰ ਜੋਰੀ।
ਸ੍ਰੀ ਹਰਿ ਕ੍ਰਿਸ਼ਨ ਮਨਾਇ
ਬਹੋਰੀ।
ਤੇਗ ਬਹਾਦਰ ਪਰਮ ਕਿਰਪਾਲਾ
ਜੀ ਪਰਮ ਕਿਰਪਾਲਾ।
ਸ੍ਰੀ ਗੁਰੂ ਗੋਬਿੰਦ ਸਿੰਘ
ਬੇਸਾਲਾ।
ਤਰੋ ਤਰਾ ਪਰ ਪੁਨ ਪੁਨ ਸੀਸਾ ਜੀ ਪੁਨ ਪੁਨ
ਸੀਸਾ।
ਬੰਦਉ ਬਾਰ ਬਾਰ ਜਗਦੀਸਾ।
ਜਗਦੀਸਾ।
ਏਕੰਕਾਰਾ ਸਤਿਗੁਰੂ ਤੇਹ ਪ੍ਰਸਾਦ ਸਚ ਹੋਏ।
ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ।
ਜਿਸ ਮਹਿ ਅੰਮ੍ਰਿਤ ਗਿਆਨ ਹੈ ਮਾਣਕ ਭਗਤ
ਵੈਰਾਗ।
ਗੁਰੂ ਗ੍ਰੰਥ ਸਾਹਿਬ ਉਧਦ ਬੰਦੋਂ
ਕਰ ਅਨੁਰਾਗ।
ਗੁਰੂ ਗ੍ਰੰਥ ਸਾਹਿਬ ਉਧਦ ਬੰਦੋਂ ਕਰ ਅਨੁਰਾਗ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੋਹਰਾ। ਤਬ ਖਾਲਸਾ ਯੋ ਮਨ ਮਥੀ ਇਹ ਭਏ ਦੰਗੇ ਨੂੰ ਤਿਆਰ। ਅੱਕੈ ਤੋ ਲੜ ਇਨ ਕੋ ਮਾਰੋ, ਅੱਕੈ ਤੋ ਮਨ ਬਹੁ ਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ ਚਵਰ ਛਤਰ ਤਖਤ ਕੇ ਮਾਲਕ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜੀ ਨਿਤਾਂ ਪ੍ਰਤ ਹਾਜ਼ਰੀਆਂ ਭਰ ਕੇ ਲੜੀਵਾਰ ਸ੍ਰੀ ਗੁਰੂ ਪੰਥ ਪ੍ਰਕਾਸ਼ ਦੀ ਕਥਾ, ਗੁਰੂ ਖਾਲਸੇ ਪੰਥ ਦੀ ਕਥਾ ਸਰਵਣ ਕਰ ਰਹੇ ਹੋ। ਕੱਲ੍ਹ ਦੇ ਪ੍ਰਕਰਣਾਂ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਫਰਖਸ਼ਰ ਬਾਦਸ਼ਾਹ ਦੀ ਮੌਤ ਬਾਬਾ ਬੰਦਾ ਸਿੰਘ ਬਹਾਦਰ ਦੇ ਬਚਨਾਂ ਨਾਲ ਹੋਈ। ਇਸ ਤੋਂ ਬਾਅਦ ਕੈਪਟਨ ਮਰੇ ਨੇ ਭਾਈ ਰਤਨ ਸਿੰਘ ਭੰਗੂ ਨੂੰ ਪੁੱਛਿਆ ਵੀ ਖਾਲਸੇ ਬਾਰੇ ਦੱਸੋ। ਇਸ ਤੋਂ ਬਾਅਦ ਖਾਲਸਾ ਪੰਜਾਬ ਦੇ ਵਿੱਚ ਕਿੱਥੇ ਰਿਹਾ? ਭਾਈ ਰਤਨ ਸਿੰਘ ਜੀ ਕਹਿੰਦੇ ਪੰਜਾਬ ਖਾਲਸੇ ਦੀ ਜਨਮ ਭੂਮੀ ਹੈ, ਖਾਲਸੇ ਨੇ ਪੰਜਾਬ ਦੇ ਵਿੱਚ ਹੀ ਰਹਿਣਾ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਦੋਂ ਖਾਲਸੇ ਨੇ ਆਪਣਾ ਡੇਰਾ ਲਾਇਆ ਤੇ ਬਾਬਾ ਕਾਹਨ ਸਿੰਘ ਜੀ ਨੇ ਤੁਰਕਾਂ ਦੇ ਨਾਲ ਬਚਨ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੰਗਤਾਂ ਦਾ ਇਕੱਠ ਰੱਖਿਆ, ਹੁਕਮਨਾਮੇ ਭੇਜ ਦਿੱਤੇ। ਤੁਰਕਾਂ ਨੇ ਕਿਹਾ ਜੀ ਦਸ ਦਿਨ ਦਾ ਮੇਲਾ ਸੀ, ਦਸ ਹਜ਼ਾਰ ਟਕੇ ਲਵਾਂਗੇ ਤੇ ਸੰਗਤ ਦੀ ਹਿਫਾਜ਼ਤ ਵੀ ਕਰਾਂਗੇ। ਇਸ ਤਰ੍ਹਾਂ ਫਿਰ ਜਿਹੜੇ ਨਿਆਉਂਦੇ ਭੇਜ ਦਿੱਤੇ ਗਏ, ਸੰਗਤ ਆਈ। ਦਸ ਦਿਨਾਂ ਬਾਅਦ ਦਸ ਹਜ਼ਾਰ ਟਕੇ ਗਿਣ ਕੇ ਤੁਰਕਾਂ ਨੂੰ ਦੇ ਦਿੱਤੇ। ਪਰ ਜਿਹੜੇ ਬੰਦਈ ਸਨ ਉਹਨਾਂ ਨੇ ਮਨ ਵਿੱਚ ਸੋਚਿਆ ਵੀ ਜਿਹੜੀ ਇੱਥੇ ਚੜ੍ਹਤ ਹੋਈ ਹੈ ਉਹਦੇ ਵਿੱਚ ਸਾਡਾ ਵੀ ਹੱਕ ਬਣਦਾ। ਸਿੰਘ ਕਹਿੰਦੇ ਜੀ ਤੁਹਾਡਾ ਹੱਕ ਕਿੱਥੋਂ ਬਣਦਾ? ਤੁਸੀਂ ਆਪਣਾ ਨਵਾਂ ਪੰਥ ਚਲਾ ਲਿਆ, ਮਹਾਰਾਜ ਦੀ ਦੱਸੀ ਮਰਿਆਦਾ ਨੂੰ ਇੱਕ ਪਾਸੇ ਕਰ ਦਿੱਤਾ ਹੈ ਤੇ ਤੁਹਾਡਾ ਤੇ ਕੋਈ ਹੱਕ ਨਹੀਂ। ਗੁਰੂ ਘਰ ਦੀ ਜਿਤਨੀ ਵੀ ਮਾਇਆ ਹੈ, ਇਸ ਮਾਇਆ ਤੇ ਕੇਵਲ ਖਾਲਸੇ ਦਾ ਹੱਕ ਹੈ। ਉਸ ਵਕਤ ਦਾ ਗੱਲ ਜਿਹੜੀ ਸੀ ਉਹ ਟਲ ਗਈ। ਪਰ ਅਗਲੇ ਮੇਲੇ ਤੇ ਜਿਹੜੇ ਬੰਦਈ ਸਨ ਉਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿੱਥੇ ਝੰਡਾ ਬੁੰਗਾ ਹੈ ਉੱਥੇ ਆ ਕੇ ਆਪਣਾ ਡੇਰਾ ਲਾ ਲਿਆ, ਛੰਨਾ ਪਾ ਲਈਆਂ, ਉੱਥੇ ਮੋਰਚੇ ਲਾ ਲਏ।
ਜਿਹੜਾ ਵੀ ਕੋਈ ਆਉਂਦਾ ਉਹਨਾਂ ਨੂੰ ਆਪਣੇ ਨਾਲ ਲਾ ਲੈਂਦਾ ਜੀ ਸਾਡਾ ਗੁਰੂ ਬੰਦਾ ਸਿੰਘ ਬਹਾਦਰ ਬੜਾ ਸ਼ਕਤੀਸ਼ਾਲੀ ਹੈ, ਜੋ ਤੁਸੀਂ ਮੰਗੋਗੇ ਉਹ ਤੁਹਾਨੂੰ ਦਿਆਂਗੇ। ਹੌਲੀ ਹੌਲੀ ਉਹਨਾਂ ਦੀ ਗਿਣਤੀ ਵੀ ਵਧਣ ਲੱਗ ਪਈ। ਉੱਥੇ ਕਹਿੰਦੇ ਜੀ ਅਸੀਂ ਆਪਣੀ ਸੰਗਤ ਜਿਹੜੀ ਆ ਉਹਦੇ ਪਾਸੋਂ ਵੱਖਰੀ ਪੂਜਾ ਕਰਾਵਾਂਗੇ ਤੇ ਵੱਖਰੀ ਚੜ੍ਹਤ ਲਵਾਂਗੇ ਅਸੀਂ। ਤੇ ਜੰਗ ਕਰਨ ਵਾਸਤੇ ਵੀ ਬੰਦਈ ਜਿਹੜੇ ਸਨ ਉਹ ਤਿਆਰ ਹੋ ਗਏ ਸਿੰਘਾਂ ਦੇ ਨਾਲ। ਆਓ ਅਗਲੇ ਪ੍ਰਕਰਨ ਸਰਵਣ ਕਰੀਏ। ਸੁਰਤੀਆਂ ਬਿਰਤੀਆਂ ਇਕਾਗਰ ਕਰਨ ਵਾਸਤੇ ਸਮੂਹ ਸੰਗਤਾਂ ਪ੍ਰੇਮ ਸਹਿਤ ਜਪੋ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ
ਸਾਹਿਬ ਜੀਓ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਵਾਹਿਗੁਰੂ ਸਾਹਿਬ ਜੀਓ। ਦੋਹਰਾ। ਤਬ ਖਾਲਸਾ ਇਉ ਮਨ ਮਥੀ, ਏ ਪਏ ਦੰਗੇ ਨੂੰ ਤਿਆਰ।
ਜਦੋਂ ਹੌਲੀ ਹੌਲੀ ਬੰਦਈਆਂ ਦਾ ਇਕੱਠ ਵਧਣਾ ਸ਼ੁਰੂ ਹੋ ਗਿਆ, ਲੜਾਈ ਕਰਨ ਤੇ ਉਤਰ ਆਏ, ਤੇ ਸਿੰਘਾਂ ਨੇ ਵੀ ਫਿਰ ਇਸ ਗੱਲ ਦੇ ਉੱਪਰ ਨਿਸ਼ਚਾ ਕਰ ਲਿਆ ਕਿ ਇਹ ਜਿਹੜੇ ਬੰਦਈ ਹਨ ਹੁਣ ਦੰਗਾ ਕਰਨ ਵਾਸਤੇ, ਜੰਗ ਕਰਨ ਵਾਸਤੇ ਤਿਆਰ ਹੋ ਗਏ ਹਨ।
ਅਕੈ ਤੋ ਲੜ ਇਨ ਕੋ ਮਾਰੋ, ਅਕੈ ਤੋ ਮਨ ਬਹੁ ਹਾਰ।
ਸਿੰਘ ਆਪਸ ਵਿੱਚ ਸਲਾਹ ਕਰਨ ਲੱਗੇ ਵੀ ਜਾਂ ਤਾਂ ਭਾਈ ਇਹਨਾਂ ਨਾਲ ਲੜੋ ਤੇ ਇਹਨਾਂ ਨੂੰ ਇੱਥੋਂ ਭਜਾਓ, ਤੇ ਜਾਂ ਫਿਰ ਹਾਰ ਮੰਨ ਕੇ ਆਪਾਂ ਬਹਿ ਜਾਈਏ ਵੀ ਜੋ ਉਹ ਕਰਦੇ ਨੇ ਉਹਨਾਂ ਨੂੰ ਕਰਨ ਦਿਓ।
ਚੌਪਈ ਤੋ ਇਮ ਸਿਆਨਨ ਬਾਤ ਉਚਾਰੀ,
ਇਹ ਬਚਨ ਸੁਣ ਕੇ ਜਿਹੜੇ ਸਿਆਣੇ ਸਿੰਘ ਸਨ ਉਹਨਾਂ ਨੇ ਬਚਨ ਕਹੇ ਹਨ।
ਭੁਜੰਗੀ ਦੰਗੀਆਂ ਯੋ ਚਿਤ ਧਾਰੀ।
ਸਾਧ ਸੰਗਤ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਜਿਹੜੇ ਭੁਜੰਗੀ ਦੰਗਈ ਸਿੰਘ ਨੇ, ਲੜਾਕੇ ਨੇ, ਉਹਨਾਂ ਨੇ ਆਪਣੇ ਮਨ ਵਿੱਚ ਇਸ ਗੱਲ ਨੂੰ ਧਾਰਨ ਕਰ ਲਿਆ ਹੈ।
ਬੰਦਈਆਂ ਸੋ ਹਮ ਕਿਮ ਬਨੈ ਟਰਨੋ,
ਕਹਿੰਦੇ ਜਿਹੜੇ ਬੰਦਈ ਹਨ ਉਹਨਾਂ ਨਾਲ ਲੜਾਈ ਕਰਨ ਤੋਂ ਸਾਡਾ ਟਲਣਾ ਕਿਵੇਂ ਹੋ ਸਕਦਾ ਹੈ? ਅਸੀਂ ਹਾਰ ਮੰਨ ਕੇ ਕਿਵੇਂ ਬਹਿ ਜਾਈਏ? ਉਹ ਗੁਰੂ ਘਰ ਦੀ ਮਰਿਆਦਾ ਨੂੰ ਵਿਗਾੜ ਰਹੇ ਨੇ। ਉਹਨਾਂ ਨੂੰ ਕਿਹਨੇ ਹੱਕ ਦਿੱਤਾ ਵੀ ਇੱਥੇ ਆ ਕੇ ਜਗ੍ਹਾ ਜਿਹੜੀ ਹੈ ਉਹਦੇ ਤੇ ਕਬਜ਼ਾ ਕਰਕੇ ਬਹਿ ਜਾਣ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਰਿਆਦਾ ਨੂੰ ਇੱਕ ਪਾਸੇ ਕਰਕੇ ਤੇ ਬੰਦਾ ਸਿੰਘ ਬਹਾਦਰ ਦੀ ਪੂਜਾ ਕਰਾਉਣ, ਵਾਹਿਗੁਰੂ ਜੀ ਕੀ ਫਤਿਹ ਦੀ ਜਗ੍ਹਾ ਤੇ ਫਤਿਹ ਦਰਸ਼ਨ ਕਹਿਣ, ਤਾਂ ਇਹਨਾਂ ਨਾਲ ਹੁਣ ਜਿਹੜਾ ਲੜਨਾ ਹੀ ਕਹਿੰਦੇ ਬਣਦਾ ਹੈ।
ਰਖੈ ਪਾਤਸ਼ਾਹਨ ਸੋ ਹਮ ਲਰਨੋ।
ਇਸ ਪ੍ਰਕਾਰ ਕਹਿੰਦੇ ਹਨ ਸਾਨੂੰ ਬਾਦਸ਼ਾਹਾਂ ਦੇ ਨਾਲ ਲੜਨਾ ਚਾਹੀਦਾ, ਉਹਨਾਂ ਨਾਲ ਸਾਡੇ ਯੁੱਧ ਹਨ।
ਇਨ ਦੈ ਕੈ ਅਬ ਲਾਏ ਲੈ ਲੀਕ।
ਤੇ ਕਹਿੰਦੇ ਹਨ ਕਿ ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਕੱਲ੍ਹ ਨੂੰ ਫਿਰ ਇਹ ਸਾਨੂੰ ਬਾਦਸ਼ਾਹਾਂ ਦੇ ਨਾਲ ਵੀ ਅੱਗੇ ਜਾ ਕੇ ਲੜਾਣਗੇ, ਕਿਉਂਕਿ ਅਸੀਂ ਤਾਂ ਰਾਜ ਭਾਗ ਲੈਣ ਵਾਸਤੇ ਪਾਤਸ਼ਾਹਾਂ ਨਾਲ ਲੜਨਾ ਨਾ, ਤੇ ਜੇ ਇਹ ਇਸ ਤਰ੍ਹਾਂ ਕਰਦੇ ਰਹੇ ਤੇ ਸਾਨੂੰ ਫਿਰ ਬਾਦਸ਼ਾਹ ਦੇ ਨਾਲ ਵੀ ਲੜਾ ਦੇਣਗੇ, ਤੇ ਕਿਤੇ ਇਹ ਨਾ ਹੋਵੇ ਵੀ ਇਹ ਸਾਡੀ ਬਦਨਾਮੀ ਕਰਾ ਦੇਣ।
ਇਨੋ ਹਿੱਸਾ ਟਿਕੈ ਗੁਰਦੁਆਰ ਨਾ ਠੀਕ।
ਬਾਕੀ ਇਹਨਾਂ ਦਾ ਜਿਹੜਾ ਹਿੱਸਾ ਉਹ ਗੁਰਦੁਆਰਿਆਂ ਦੇ ਵਿੱਚ ਟਿਕਣਾ ਠੀਕ ਨਹੀਂ, ਕਿਉਂਕਿ ਇਹਨਾਂ ਦਾ ਹੱਕ ਹੀ ਨਹੀਂ ਬਣਦਾ।
ਨਵੀਂ ਗੱਲ ਹਮ ਲਗਨ ਨਾ ਦੇਹ।
ਸਿੰਘ ਕਹਿੰਦੇ ਜਿਹੜੀ ਨਵੀਂ ਗੱਲ ਅਸੀਂ ਇਹ ਨਹੀਂ ਚੱਲਣ ਦੇਣੀ।
ਮਰਨ ਲਰਨ ਤੈ ਸੰਕ ਨਾ ਕਰੇ।
ਬਾਕੀ ਅਸੀਂ ਲੜਨ ਤੇ ਮਰਨ ਤੋਂ ਕੋਈ ਸ਼ੰਕਾ ਨਹੀਂ ਕਰਦੇ, ਸਾਨੂੰ ਇਹਨਾਂ ਦੇ ਨਾਲ ਲੜਾਈ ਕਰਨ ਵਾਸਤੇ ਕਿਸੇ ਤਰ੍ਹਾਂ ਦੀ ਕੋਈ ਆਪੱਤੀ ਨਹੀਂ। ਖਾਲਸਾ ਜਿਹੜਾ ਉਹ ਤਿਆਰ ਬਰ ਤਿਆਰ ਹੈ।
ਦੋਹਰਾ ਕਹੀ ਸਿਆਨਨ ਨੈ ਇਮੈ ਅਬ ਜੋ ਧੀਰ ਤਰਾਏ।
ਕੁਝ ਸਿਆਣੇ ਸਿੰਘਾਂ ਨੇ ਫਿਰ ਇਹ ਬਚਨ ਆਖਿਆ ਵੀ ਸਿੰਘੋ ਇਸ ਤਰ੍ਹਾਂ ਕਰੋ, ਹੁਣ ਥੋੜ੍ਹੀ ਦੇਰ ਨਾਲ ਤੁਸੀਂ ਧੀਰਜ ਧਾਰਨ ਕਰ ਲਓ।
ਮੇਲੇ ਸੰਗਤ ਜੋ ਆਈ ਇਨ ਘਲ ਦੰਗਾ ਕਰਾਏ।
ਹੁਣ ਮੇਲੇ ਵਿੱਚ ਸੰਗਤ ਆਈ ਹੋਈ ਹੈ ਤੇ ਸੰਗਤ ਦੇ ਸਾਹਮਣੇ ਆਪਾਂ ਜੰਗ ਕਰਾਂਗੇ, ਲੜਾਈ ਝਗੜਾ ਕਰਾਂਗੇ, ਇਹ ਗੱਲ ਸਾਡੇ ਵਾਸਤੇ ਠੀਕ ਨਹੀਂ। ਇੱਕ ਵਾਰੀ ਮੇਲਾ ਸੰਪੂਰਨ ਹੋ ਲੈਣ ਦਿਓ, ਜਦੋਂ ਸੰਗਤ ਚਲੀ ਜਾਵੇਗੀ ਤੇ ਉਸ ਤੋਂ ਬਾਅਦ ਫਿਰ ਇਹਨਾਂ ਨਾਲ ਆਪਾਂ ਨਿਬੜਾਂਗੇ।
ਚੌਪਈ ਤੋ ਬੰਦਈਨ ਸੋ ਖਾਲਸੇ ਕਹੀ।
ਸਾਧ ਸੰਗਤ ਜੀ, ਖਾਲਸੇ ਨੇ ਆ ਕੇ ਫਿਰ ਬੰਦਈਆਂ ਨੂੰ ਇਹ ਗੱਲ ਸਮਝਾਈ ਹੈ।
ਬਨੈ ਨਹੀਂ ਅਬ ਹਮ ਤੁਮ ਖਈ।
ਕਹਿਣ ਲੱਗੇ ਵੀ ਭਾਈ ਸਿੰਘੋ, ਗੱਲ ਇਸ ਤਰ੍ਹਾਂ ਹੈ ਵੀ ਇਹ ਜਿਹੜਾ ਸਮਾਂ ਨਾ ਹੁਣ ਸਾਡਾ ਤੇ ਤੁਹਾਡਾ ਆਪਸ ਵਿੱਚ ਉਲਝਣ ਦਾ, ਖਹਿਣ ਦਾ ਸਮਾਂ ਨਹੀਂ।
ਤੁਮ ਹਮ ਲੜ ਜੋ ਹੋਵੈ ਖੁਆਰ।
ਜੇਕਰ ਤੁਸੀਂ ਤੇ ਅਸੀਂ ਆਪਸ ਵਿੱਚ ਇਸ ਵਕਤ ਲੜਾਂਗੇ ਤੇ ਖੁਆਰ ਹੋਵਾਂਗੇ,
ਤੁਰਕ ਲਹਿ ਸਭ ਸੰਗਤ ਮਾਰ।
ਕਿਉਂਕਿ ਤੁਰਕਾਂ ਨੂੰ ਮੌਕਾ ਮਿਲ ਜਾਣਾ ਸਾਨੂੰ ਮਾਰਨ ਦਾ, ਉਹ ਸਾਡੇ ਪਹਿਲਾਂ ਹੀ ਵੈਰੀ ਹਨ। ਕਿਤੇ ਇਹ ਨਾ ਹੋਵੇ ਵੀ ਸਾਡੀ ਤੇ ਤੁਹਾਡੀ ਲੜਾਈ ਦੇ ਵਿੱਚ ਤੁਰਕ ਸੰਗਤ ਨੂੰ ਨਾ ਮਾਰਨ ਲੱਗ ਪੈਣ।
ਦੋਹਰਾ ਜੈਸੇ ਚਿੜੀਆਂ ਦੋਏ ਲਰਤ ਲਏ ਬਿੱਲੀ ਮੋਹ ਪਾਏ।
ਸਿੰਘਾਂ ਨੇ ਉਦਾਹਰਣ ਦਿੱਤੀ ਵੀ ਜਿਵੇਂ ਦੋ ਚਿੜੀਆਂ ਆਪਸ ਵਿੱਚ ਜਦੋਂ ਲੜਦੀਆਂ ਹੁੰਦੀਆਂ ਨੇ ਨਾ, ਤੇ ਬਿੱਲੀ ਕੀ ਕਰਦੀ ਆ, ਉਹ ਦੋਨਾਂ ਨੂੰ ਮੂੰਹ ਵਿੱਚ ਪਾ ਲੈਂਦੀ ਹੈ, ਦੋਨਾਂ ਨੂੰ ਮੁਕਾ ਦਿੰਦੀ ਹੈ। ਕਹਿੰਦੇ ਕਿਤੇ ਇਹ ਨਾ ਹੋਵੇ ਵੀ ਆਪਣੀ ਦਸ਼ਾ ਉਹ ਚਿੜੀਆਂ ਵਰਗੀ ਨਾ ਹੋ ਜਾਵੇ ਤੇ ਤੁਰਕ ਕਿਤੇ ਸਾਡਾ ਨੁਕਸਾਨ ਨਾ ਕਰ ਦੇਣ।
ਤੈਸੇ ਹਮ ਤੁਮ ਲਰਤ ਲਖ ਤੁਰਕ ਪਰੈਂਗੇ ਆਏ।
ਇਸ ਤਰ੍ਹਾਂ ਸਾਨੂੰ ਤੇ ਤੁਹਾਨੂੰ ਲੜਦਾ ਵੇਖ ਕਰਕੇ ਤੁਰਕ ਵੀ ਸਾਡੇ ਤੇ ਹਮਲਾ ਕਰ ਦੇਣਗੇ।
ਚੌਪਈ ਜਬ ਬੰਦੀਆਂ ਨਾ ਯੋ ਸੁਨ ਪਾਈ।
ਜਦੋਂ ਬੰਦਈਆਂ ਨੇ ਤਤ ਖਾਲਸੇ ਦੇ ਪਾਸੋਂ ਇਹ ਬਚਨ ਸੁਣੇ ਹਨ,
ਉਨ ਚਿਤ ਆਈ ਆਤ ਗਰਬਾਈ।
ਤੇ ਉਹਨਾਂ ਦੇ ਚਿੱਤ ਵਿੱਚ ਹੋਰ ਜ਼ਿਆਦਾ ਹੰਕਾਰ ਆ ਗਿਆ। ਉਹ ਸੋਚਣ ਲੱਗੇ ਵੀ ਸ਼ਾਇਦ ਸਿੰਘ ਕਿਤੇ ਸਾਡੇ ਤੋਂ ਡਰਦੇ ਨੇ, ਇਹ ਲੜਨ ਤੋਂ ਟਲਣਾ ਚਾਹੁੰਦੇ ਹਨ। ਸਿੰਘ ਤੇ ਨੀਤੀ ਤੇ ਸਮੇਂ ਦੀ ਵਿਚਾਰ ਕਰ ਰਹੇ ਸਨ ਵੀ ਇਹ ਸਮਾਂ ਲੜਨ ਦਾ ਨਹੀਂ ਹੈ, ਬਾਹਰ ਤੁਰਕਾਂ ਦਾ ਘੇਰਾ, ਸੰਗਤ ਵੀ ਆਈ ਹੈ, ਕੱਲ੍ਹ ਨੂੰ ਸੰਗਤ ਸਾਡੇ ਤੇ ਭਰੋਸਾ ਨਹੀਂ ਕਰੇਗੀ ਵੀ ਲੜਨਾ ਠੀਕ ਨਹੀਂ। ਪਰ ਬੰਦਈਆਂ ਨੂੰ ਇਹ ਲੱਗਦਾ ਸੀ ਵੀ ਸਿੰਘ ਕਿਤੇ ਸਾਡੇ ਤੋਂ ਡਰਨ ਲੱਗ ਪਏ ਹਨ।
ਸਿੰਘ ਅਏ ਹੈ ਅਬ ਹਮ ਦਾਏ।
ਬੰਦਈ ਕਹਿੰਦੇ ਵੀ ਸਿੰਘ ਜਿਹੜੇ ਨੇ ਨਾ ਹੁਣ ਸਾਡੇ ਦਾ ਹੇਠਾਂ ਆ ਗਏ ਹਨ।
ਤੁਰਕਨ ਸੋ ਇਨ ਦਈਏ ਤੁੜਾਏ।
ਆਪਾਂ ਇਦਾਂ ਕਰਦੇ ਹਾਂ ਵੀ ਆਪਾਂ ਤੁਰਕਾਂ ਨਾਲ ਰਲ ਜਾਂਦੇ ਹਾਂ, ਤੁਰਕਾਂ ਦੇ ਨਾਲ ਰਲ ਕੇ ਇਹਨਾਂ ਸਿੰਘਾਂ ਨੂੰ ਮਰਵਾ ਦਿੰਦੇ ਹਾਂ।
ਟਕੇ ਦੂਨੇ ਦਏ ਤੁਰਕਨ ਲਿਖਵਾਏ।
ਜਿਹੜਾ ਅੰਮ੍ਰਿਤਸਰ ਸਾਹਿਬ ਦਾ ਹਾਕਮ ਸੀ, ਥਾਣੇਦਾਰ ਸੀ, ਉਹਨੂੰ ਜਾ ਬੰਦਈ ਮਿਲੇ। ਆਖਣ ਲੱਗੇ ਵੀ ਅਸੀਂ ਨਾ ਤੈਨੂੰ ਦੁੱਗਣੇ ਟਕੇ ਦਿਆਂਗੇ, ਤੂੰ ਸਿੰਘਾਂ ਨੂੰ ਖਤਮ ਕਰ ਦੇ। ਜੇ ਸਿੰਘਾਂ ਨੇ ਦਸ ਹਜ਼ਾਰ ਤੇਰੇ ਨਾਲ ਟਕੇ ਕਰਨ ਦਾ ਦੇਣ ਦਾ ਇਕਰਾਰ ਕੀਤਾ ਤੇ ਅਸੀਂ ਤੈਨੂੰ ਵੀਹ ਹਜ਼ਾਰ ਦਿਆਂਗੇ। ਇਸ ਪ੍ਰਕਾਰ ਫਿਰ ਉਹਨਾਂ ਨੇ ਲਿਖਾ ਲਿਆ ਤੁਰਕਾਂ ਨੇ ਵੀ ਤੁਸੀਂ ਸਾਨੂੰ ਵੀਹ ਹਜ਼ਾਰ ਟਕੇ ਦੇਵੋਗੇ।
ਇਮ ਕਰ ਦਏ ਇਨ ਪਿਠ ਤੁੜਵਾਏ।
ਇਸ ਤਰ੍ਹਾਂ ਬੰਦਈ ਕਹਿੰਦੇ ਵੀ ਇਸ ਤਰੀਕੇ ਨਾਲ ਆਪਾਂ ਸਿੰਘਾਂ ਦੀ ਪਿੱਠ ਤੁੜਾ ਦਿਆਂਗੇ।
ਤੁਰਕ ਲਾਲਚੀ ਦਰਬਹਿ ਘੇਰੇ।
ਬਾਕੀ ਜਿਹੜੇ ਤੁਰਕ ਸਨ ਉਹ ਤੇ ਮਾਇਆ ਦੇ ਧਨ ਦੇ ਲਾਲਚੀ ਸਨ।
ਇਤ ਲਾਲਚ ਤੇ ਸਿੰਘਨ ਗੇਰੇ।
ਇਸ ਲਾਲਚ ਕਰਕੇ ਉਹਨਾਂ ਨੇ ਫਿਰ ਜਿਹੜੇ ਸਿੰਘ ਸਨ ਉਹਨਾਂ ਨੂੰ ਡੇਗਣਾ ਚਾਹਿਆ ਵੀ ਚਲੋ ਹੁਣ ਮੌਕਾ ਹੈ, ਨਾਲੇ ਪੈਸੇ ਵੀ ਆ ਜਾਣਗੇ, ਨਾਲੇ ਆਪਾਂ ਸਿੰਘਾਂ ਨੂੰ ਵੀ ਮਾਰ ਸੁੱਟਾਂਗੇ, ਸਾਡੇ ਦੋਨੇ ਕੰਮ ਹੋ ਜਾਣਗੇ।
ਦੋਹਰਾ ਤਬੈ ਬੰਦਈਅਨ ਲਿਖ ਦਿਓ ਲਾਲਚ ਤੁਰਕਨ ਲਾਏ।
ਬੰਦਈਆਂ ਨੇ ਫਿਰ ਦੁੱਗਣੇ ਟਕੇ ਜਿਹੜੇ ਉਹ ਦੇਣੇ ਲਿਖ ਦਿੱਤੇ ਤੇ ਤੁਰਕਾਂ ਨੂੰ ਆਪਣੇ ਲਾਲਚ ਵਿੱਚ, ਮਾਇਆ ਦੇ ਲਾਲਚ ਵਿੱਚ ਲਾ ਲਿਆ ਹੈ।
ਟਕੇ ਸੋ ਦੂਣੇ ਹਮ ਦਿਵੈ ਹਮ ਚੜਤੀ ਸਾਂਝ ਦਿਵਾਏ।
ਕਹਿੰਦੇ ਫਿਰ ਇਸ ਤਰ੍ਹਾਂ ਕਰੋ, ਅਸੀਂ ਤੁਹਾਨੂੰ ਦੁੱਗਣੇ ਟਕੇ ਦਿਆਂਗੇ, ਇੱਥੇ ਜਿਹੜੀ ਚੜ੍ਹਤ ਹੋਵੇਗੀ ਨਾ ਉਹਦੇ ਵਿੱਚ ਸਾਡੀ ਸਾਂਝ ਪਵਾ ਦਿਓ ਵੀ ਅੱਧਾ ਹਿੱਸਾ ਸਾਡਾ ਹੋਵੇਗਾ ਤੇ ਅੱਧਾ ਹਿੱਸਾ ਜਿਹੜਾ ਤਤ ਖਾਲਸੇ ਦਾ ਹੋਵੇਗਾ।
ਚੌਪਈ ਤੁਰਕਨ ਚਹੀਅਤ ਥੀ ਇਹ ਬਾਤ।
ਭਾਈ ਰਤਨ ਸਿੰਘ ਭੰਗੂ ਜੀ ਕਹਿੰਦੇ ਤੁਰਕਾਂ ਨੂੰ ਤੇ ਇਹੀ ਗੱਲ ਚਾਹੀਦੀ ਸੀ
ਟਕੇ ਵਧੈ ਉਹ ਪੰਥ ਹੋਏ ਘਾਤ।
ਵੀ ਇੱਕ ਤਾਂ ਟਕੇ ਵੱਧ ਜਾਣ, ਮਾਇਆ ਦੀ ਆਮਦਨ ਜ਼ਿਆਦੀ ਹੋ ਜਾਏ ਤੇ ਨਾਲ ਸਿੰਘਾਂ ਦਾ ਵੀ ਨਾਸ਼ ਹੋ ਜਾਵੇ।
ਇਹ ਲਰ ਮਰੈ ਔ ਹੋਵੈ ਖੁਆਰ।
ਇਹ ਆਪਸ ਵਿੱਚ ਲੜ ਕੇ ਮਰਨਗੇ ਤੇ ਖੁਆਰ ਹੋਵਣਗੇ।
ਇਤ ਲਾਲਚ ਲਗ ਗਇਓ ਥਾਣੇਦਾਰ।
ਇਸ ਲਾਲਚ ਦੇ ਪਿੱਛੇ ਥਾਣੇਦਾਰ ਲੱਗ ਗਿਆ ਹੈ।
ਮਿਟੈ ਬੰਦਈ ਜੋ ਦੰਗਿਓ ਨਾਹੇ।
ਜਿਹੜੇ ਬੰਦਈ ਹਨ ਉਹ ਦੰਗਾ ਕਰਨ ਤੋਂ, ਜੰਗ ਕਰਨ ਤੋਂ ਪਿੱਛੇ ਨਹੀਂ ਹਟਦੇ।
ਸਿੰਘਨ ਜਾਨ ਲਈ ਮਨ ਮਾਹੇ।
ਇਹ ਜਿਹੜੀ ਗੱਲ ਤੱਤ ਖਾਲਸੇ ਨੇ ਬਾਬਾ ਵਿਨੋਦ ਸਿੰਘ, ਬਾਬਾ ਕਾਹਨ ਸਿੰਘ ਹੋਰਾਂ ਨੇ ਜਾਣ ਲਈ ਹੈ।
ਇੱਕੋ ਇੱਕੀ ਬਿਨ ਇਨ ਸੰਗ ਹੋਈ।
ਸਿੰਘ ਜਿਹੜੇ ਫਿਰ ਆਪਸ ਵਿੱਚ ਚਰਚਾ ਕਰਦੇ ਵੀ ਇੱਕ ਨਾਲ ਇੱਕ ਲੜਾਈ ਕੀਤੇ ਬਿਨਾਂ ਨਾ ਹੁਣ ਇਹ ਜਿਹੜੀ ਗੱਲ ਮੁੱਕਣੀ ਨਹੀਂ।
ਹਮਰੋ ਖਿਆਲ ਨਾ ਛਾੜੈ ਕੋਈ।
ਜਿਤਨੀ ਦੇਰ ਤੱਕ ਇਹਨਾਂ ਬੰਦਈਆਂ ਨੂੰ ਹੱਥ ਨਹੀਂ ਨਾ ਲੱਗਦੇ ਖਾਲਸੇ ਦੇ, ਉਤਨੀ ਦੇਰ ਤੱਕ ਇਹਨਾਂ ਨੇ ਸਾਡਾ ਪਿੱਛਾ ਨਹੀਂ ਛੱਡਣਾ।
ਦੋਹਰਾ ਭੁਜੰਗਨ ਸਿੰਘਨ ਯੋ ਠੱਟੀ, ਜੋ ਕਿਛ ਹੋਏ ਸੋ ਹੋਏ।
ਜਿਹੜੇ ਭੁਜੰਗ ਸਿੰਘ, ਨਿਹੰਗ ਸਿੰਘ ਫੌਜਾਂ ਸਨ, ਤੱਤ ਖਾਲਸਾ ਸੀ, ਉਹਨਾਂ ਨੇ ਆਪਣੇ ਮਨ ਵਿੱਚ ਫਿਰ ਇਹ ਗੱਲ ਠੱਟ ਲਈ ਵੀ ਜੋ ਹੋਵੇਗਾ ਫਿਰ ਵੇਖੀ ਜਾਵੇਗੀ।
ਕਰੋ ਸੋ ਚੰਡੀ ਭੇਟ ਇਨ ਤੁਰਕ ਬੰਦਈਅਨ ਦੋਏ।
ਇਹ ਜਿਹੜੇ ਤੁਰਕ ਹਨ ਤੇ ਬੰਦਈ ਹਨ ਜੋ ਆਪਸ ਵਿੱਚ ਰਲ ਚੁੱਕੇ ਨੇ, ਹੁਣ ਇਹਨਾਂ ਨੂੰ ਚੰਡੀ ਦੀ ਭਾਵ ਤਲਵਾਰ ਦੀ ਭੇਟ ਕਰ ਦਿਓ। ਅੱਜ ਦੇ ਸਮੇਂ ਵਿੱਚ ਬੜੇ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਨਾ ਤਾਂ ਚੰਡੀ ਦੇ ਅਰਥ ਪਤਾ ਨੇ, ਨਾ ਤੇਗ ਦੇ ਅਰਥ ਪਤਾ ਨੇ। ਸਿੱਖੀ ਸਿਧਾਂਤਾਂ ਅੰਦਰ ਜਦੋਂ ਯੁੱਧ ਦੀ ਬਾਤ ਚੱਲਦੀ ਹੈ, ਉੱਥੇ ਤਲਵਾਰ ਨੂੰ ਹੀ ਚੰਡੀ ਕਿਹਾ ਜਾਂਦਾ, ਜੋ ਦੁਸ਼ਟਾਂ ਨੂੰ ਚੰਡਣ ਵਾਲੀ ਹੈ। ਬਾਕੀ ਜਿਹੜੇ ਸ਼ਬਦਾਂ ਦੇ ਹੇਰ ਫੇਰ ਨੇ ਉਹ ਆਪਣੀ ਮਰਜ਼ੀ ਨਾਲ ਜਿਵੇਂ ਮਰਜ਼ੀ ਅਸੀਂ ਕਰੀ ਜਾਈਏ। ਸ਼ਬਦ ਕੋਸ਼ ਵੇਖੋ, ਉੱਥੇ ਜਾ ਕੇ ਪਤਾ ਲੱਗਦਾ ਵੀ ਇੱਕ ਇੱਕ ਸ਼ਬਦ ਦੇ ਕਿੰਨੇ ਕਿੰਨੇ ਅਰਥ ਨੇ, ਭਗਉਤੀ ਦੇ ਕਿੰਨੇ ਅਰਥ ਨੇ, ਚੰਡੀ ਦੇ ਕਿੰਨੇ ਅਰਥ ਹਨ। ਇਸ ਕਰਕੇ ਮਹਾਰਾਜ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਜੈਸੇ ਬਾਣੀ ਵਿੱਚ ਲਿਖਿਆ ਨਾ, ਲਈ ਭਗਉਤੀ ਦੁਰਗ ਸ਼ਾਹ ਵਰ ਜਾਗਨ ਭਾਰੀ। ਇੱਥੇ ਭਗਉਤੀ ਤਲਵਾਰ ਨੂੰ ਹੀ ਕਹਿੰਦੇ, ਚੰਡੀ ਨੂੰ ਹੀ ਕਹਿੰਦੇ ਹਨ। ਇਸ ਕਰਕੇ ਖਾਲਸੇ ਕਹਿੰਦੇ ਕਰੋ ਸੋ ਚੰਡੀ ਭੇਟ ਇਨ, ਇਹਨਾਂ ਹੁਣ ਤੁਰਕਾਂ ਨੂੰ ਤਲਵਾਰ ਦੇ ਸ੍ਰੀ ਸਾਹਿਬ ਦੇ ਭੇਟ ਕਰ ਦਿਓ।
ਚੌਪਈ ਕਾਨ ਸਿੰਘ ਜੀ ਫਿਰ ਬਚ ਕਹੈ।
ਫਿਰ ਉੱਥੇ ਬਾਬਾ ਕਾਹਨ ਸਿੰਘ ਜੀ ਨੇ ਇਹ ਬਚਨ ਕਹੇ ਹਨ।
ਪ੍ਰਤੀਤ ਹਮਾਰੀ ਨੈ ਦੰਗੈ ਕੀ ਰਹੈ।
ਕਹਿੰਦੇ ਜੇ ਆਪਾਂ ਝਗੜਾ ਕਰਾਂਗੇ ਨਾ, ਇੱਥੇ ਲੜਾਈ ਕਰਾਂਗੇ ਆਪਸ ਵਿੱਚ, ਤੇ ਸੰਗਤ ਦੇ ਮਨ ਵਿੱਚ ਭਰੋਸਾ ਨਹੀਂ ਰਹੇਗਾ। ਇਸ ਗੱਲ ਦੀ ਖਬਰ ਧੰਨ ਮਾਤਾ ਸੁੰਦਰੀ ਜੀ ਨੂੰ ਵੀ ਲੱਗੀ ਵੀ ਸਿੰਘਾਂ ਦਾ ਆਪਸ ਦੇ ਵਿੱਚ ਵੈਰ ਵਿਰੋਧ ਬਣ ਗਿਆ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਚੜ੍ਹਤ ਨੂੰ ਲੈ ਕੇ ਆਪਸ ਵਿੱਚ ਬੰਦਈ ਤੇ ਤੱਤ ਖਾਲਸਾ ਵਾਲੇ ਝਗੜਾ ਕਰ ਰਹੇ ਨੇ। ਫਿਰ ਮਾਤਾ ਸੁੰਦਰੀ ਜੀ ਨੇ ਉਸ ਵਕਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਤਿਕਾਰਯੋਗ ਮਹਾਨ ਸ਼ਹੀਦ ਧੰਨ ਭਾਈ ਮਨੀ ਸਿੰਘ ਸਾਹਿਬ ਜੀ ਉਹਨਾਂ ਦੀ ਸੇਵਾ ਲਾਈ ਵੀ ਤੁਸੀਂ ਇਹ ਸਾਰਾ ਝਗੜਾ ਮੁਕਾਓ। ਫਿਰ ਭਾਈ ਮਨੀ ਸਿੰਘ ਜੀ ਵਿੱਚ ਪਏ ਤੇ ਸਿੰਘਾਂ ਨਾਲ ਉਹਨਾਂ ਨੇ ਵਿਚਾਰ ਵਟਾਂਦਰਾ ਕੀਤਾ ਵੀ ਸਿੰਘੋ, ਇੱਦਾਂ ਆਪਸ ਵਿੱਚ ਝਗੜਨਾ ਸਾਡੇ ਲਈ ਠੀਕ ਨਹੀਂ ਹੈ। ਇਹ ਸਾਰਾ ਝਗੜਾ ਫਿਰ ਭਾਈ ਮਨੀ ਸਿੰਘ ਹੋਰਾਂ ਨੇ ਮੁਕਾਇਆ ਹੈ। ਸਾਧ ਸੰਗਤ ਜੀ, ਬਾਬਾ ਕਾਹਨ ਸਿੰਘ ਵੀ ਇਹ ਗੱਲ ਕਹਿਣ ਲੱਗੇ, ਆਖਦੇ ਨੇ ਵੀ ਜੇ ਆਪਾਂ ਕਰਾਂਗੇ ਝਗੜਾ ਤੇ ਸੰਗਤ ਕੱਲ੍ਹ ਨੂੰ ਸਾਡੇ ਤੇ ਪ੍ਰਤੀਤ ਨਹੀਂ ਕਰੇਗੀ, ਵਿਸ਼ਵਾਸ ਨਹੀਂ ਕਰੇਗੀ।
ਹਮ ਸੋ ਕੋਸਨ ਤੇ ਸਿੱਖ ਮੰਗਵਾਏ।
ਅਸੀਂ ਮੇਲੇ ਉੱਪਰ ਬੜੀਆਂ ਦੂਰ ਦਰਾਡੇ ਤੋਂ ਸੰਗਤਾਂ ਨੂੰ ਇਕੱਤਰ ਕਰਕੇ ਇੱਥੇ ਸੱਦਿਆ ਹੈ।
ਦੰਗੇ ਮੈਂ ਵੈ ਜਾਏ ਜਾਨ ਗਵਾਏ।
ਕਿਤੇ ਨਾ ਹੋਵੇ ਵੀ ਲੜਾਈ ਝਗੜਾ ਹੋ ਜਾਵੇ, ਯੁੱਧ ਹੋ ਜਾਏ ਤੇ ਯੁੱਧ ਦੇ ਵਿੱਚ ਕਿਤੇ ਸਿੱਖ ਆਪਣੇ ਪ੍ਰਾਣ ਨਾ ਗਵਾ ਲੈਣ।
ਵਾਦ ਘਾਟ ਸਿਰ ਸਭ ਸਹਿ ਲੀਜੈ।
ਇਸ ਕਰਕੇ ਸਿੰਘੋ, ਜੋ ਵੀ ਵਾਧ ਘਾਟ ਹੈ ਨਾ, ਉਹ ਤੁਸੀਂ ਆਪਣੇ ਸਿਰ ਤੇ ਸਹਿ ਲਓ
ਮੇਲੇ ਮੈਂ ਨੈ ਦੰਗੋ ਕੀਜੈ।
ਤੇ ਮੇਲੇ ਵਿੱਚ ਦੰਗਾ ਨਾ ਕਰੋ, ਲੜਾਈ ਝਗੜਾ ਨਾ ਕਰੋ।
ਜਬ ਮੇਲੋ ਹੋਏ ਰੁਖਸਤ ਭਾਈ,
ਬਾਬਾ ਕਾਹਨ ਸਿੰਘ ਕਹਿਣ ਲੱਗੇ ਵੀ ਜਦੋਂ ਮੇਲਾ ਰੁਖਸਤ ਹੋ ਜਾਏਗਾ, ਸੰਗਤਾਂ ਆਪਣੇ ਘਰਾਂ ਨੂੰ ਚਲੀਆਂ ਜਾਣਗੀਆਂ,
ਸੋ ਕਰ ਲੀਜੈ ਜੋ ਚਿਤ ਆਈ।
ਉਸ ਤੋਂ ਬਾਅਦ ਫਿਰ ਉਹ ਕਰ ਲੈਣਾ ਜੋ ਤੁਹਾਡੇ ਚਿੱਤ ਵਿੱਚ ਆਉਂਦਾ ਹੈ। ਵੀ ਹੁਣ ਇੱਦਾਂ ਨਾ ਕਰੋ ਵੀ ਕੱਲ੍ਹ ਨੂੰ ਆਪਾਂ ਸੰਗਤ ਨੂੰ ਹੁਕਮਨਾਮੇ ਭੇਜਾਂਗੇ ਸ੍ਰੀ ਹਰਿਮੰਦਰ ਸਾਹਿਬ ਸੱਦਣ ਲਈ, ਕਿਤੇ ਨਾ ਹੋਵੇ ਵੀ ਸੰਗਤ ਫਿਰ ਆਵੇ ਹੀ ਨਾ। ਉਹਨਾਂ ਨੇ ਤਾਂ ਕਹਿਣਾ ਵੀ ਇਹਨਾਂ ਨੇ ਝਗੜਾ ਹੀ ਕਰਨਾ ਹੈ, ਵੀ ਕਿਤੇ ਸਾਡੀ ਜਾਨ ਨੂੰ ਖਤਰਾ ਨਾ ਹੋ ਜਾਏ ਉੱਥੇ। ਤੁਰਕਾਂ ਦੇ ਡਰ ਕਰਕੇ ਵੈਸੇ ਨਹੀਂ ਪਹਿਲਾਂ ਆਉਂਦੇ, ਤੇ ਜੇ ਆਪਸ ਵਿੱਚ ਆਪਾਂ ਹੀ ਲੜਨ ਲੱਗ ਪਏ ਤੇ ਫਿਰ ਸੰਗਤ ਕਿੱਥੋਂ ਆਵੇਗੀ।
ਦੋਹਰਾ ਮੇਲੋ ਰੁਖਸਤ ਜਬ ਭਇਓ, ਚੜਤੀ ਚੜਾਏ ਦਰਬਾਰ।
ਸਾਧ ਸੰਗਤ ਜੀ, ਜਦੋਂ ਮੇਲਾ ਸਾਰਾ ਰੁਖਸਤ ਹੋ ਗਿਆ, ਗੁਰਸਿੱਖ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿਹੜੀ ਚੜ੍ਹਤ ਚੜ੍ਹੀ ਹੈ, ਮਾਇਆ ਆਈ ਹੈ।
ਬੰਦਈ ਸੋ ਮੰਗੇ ਅਧ ਹਿੱਸਾ, ਤੁਰਕਨ ਕਰੀ ਸਹਾਰ।
ਤੁਰਕਾਂ ਦਾ ਸਹਾਰਾ ਲੈ ਕੇ ਬੰਦਈ ਆ ਗਏ। ਉਹਨਾਂ ਨੇ ਆਖਿਆ ਜੀ ਸਾਡਾ ਅੱਧਾ ਹਿੱਸਾ ਦਿਓ, ਇਸ ਮਾਇਆ ਵਿੱਚ ਚੜ੍ਹਤ ਵਿੱਚ ਸਾਡਾ ਅੱਧਾ ਹਿੱਸਾ ਬਣਦਾ ਹੈ।
ਚੌਪਈ ਹੁਤੋ ਦਰੋਗਾ ਤੁਰਕਨ ਜੋਈ,
ਜਿਹੜਾ ਉਸ ਵਕਤ ਤੁਰਕ ਆਪਣਾ ਨਾਲ ਸਾਥੀ ਦਰੋਗਾ ਲੈ ਕੇ ਆਏ ਸਨ।
ਕਹਿ ਲਾਲਚ ਕੀਓ ਆਪਣੋ ਤੋਈ।
ਸਾਧ ਸੰਗਤ ਜੀ, ਉਹਨੇ ਫਿਰ ਆਪਣਾ ਲਾਲਚ ਕੀਤਾ। ਬੰਦਈ ਆਪਣਾ ਲਾਲਚ ਕਰਦੇ ਸਨ ਤੇ ਦਰੋਗਾ ਜਿਹੜਾ ਸੀ ਥਾਣੇਦਾਰ, ਉਹਨੂੰ ਵੀਹ ਹਜ਼ਾਰ ਟਕੇ ਲਿਖ ਕੇ ਬੰਦਈਆਂ ਨੇ ਦਿੱਤੇ ਹੋਏ ਸਨ। ਹੁਣ ਉਹ ਆਪਣਾ ਲਾਲਚ ਕਰਦਾ ਹੈ।
ਸੋ ਵਧਵਾਵਨ ਲਾਗੋ ਲਾਗ,
ਇਸ ਤਰ੍ਹਾਂ ਫਿਰ ਮਿਲ ਕਰਕੇ ਸਾਧ ਸੰਗਤ ਜੀ ਉਹਨਾਂ ਹਿੱਸਾ ਵਧਾਉਣ ਲੱਗਾ ਦੋਹਾਂ ਪਾਸਿਆਂ ਦਾ। ਲਾਗੋ ਲਾਗ ਦਾ ਦੂਜਾ ਅਰਥ ਵਿਦਵਾਨ ਇਹ ਵੀ ਕਰਦੇ ਨੇ ਵੀ ਇੱਕ ਦੂਜੇ ਦੀ ਲਾਗ ਵਧਾਉਣ ਲੱਗਾ। ਥਾਣੇਦਾਰ ਨਹੀਂ ਸੀ ਚਾਹੁੰਦਾ ਵੀ ਆਪਸ ਵਿੱਚ ਇਹ ਮਿਲ ਕੇ ਬਹਿਣ, ਸਗੋਂ ਹੋਰ ਗੱਲਾਂ ਕਰ ਕਰਕੇ ਨਾ ਝਗੜਾ ਪਵਾਉਣ ਲੱਗਾ ਹੈ
ਏ ਲਰ ਮਰੈ ਤਾਂ ਹਮ ਬਨੈ ਕਾਗ।
ਕਿ ਜਦੋਂ ਇਹ ਆਪਸ ਵਿੱਚ ਲੜ ਮਰਨਗੇ ਨਾ, ਸਾਡਾ ਕੰਮ ਬਣ ਜਾਏਗਾ। ਵੀਹ ਹਜ਼ਾਰ ਟਕੇ ਕੀ ਆਪਾਂ ਸਾਰੀ ਚੜ੍ਹਤ ਚੁੱਕ ਕੇ ਲੈ ਜਾਵਾਂਗੇ, ਆਪਸ ਵਿੱਚ ਲੜਨ ਤੇ ਮਰਨ ਤੇ ਸਾਡਾ ਕੰਮ ਸੌਖਾ ਹੋ ਜਾਏਗਾ।
ਹੋਣ ਹਾਰ ਟੁਕ ਬੰਦਈਅਨ ਆਈ।
ਭਾਈ ਰਤਨ ਸਿੰਘ ਜੀ ਕਹਿੰਦੇ ਹੁਣ ਹੋਣਹਾਰੀ ਜਿਹੜੀ ਸੀ ਉਹ ਬੰਦਈਆਂ ਦੇ ਸਿਰ ਦੇ ਉੱਪਰ ਆ ਗਈ ਹੈ।
ਸੁਨੋ ਸਿੱਖ ਤੁਮ ਗੁਰਮੁਖ ਭਾਈ।
ਭਾਈ ਗੁਰਮੁਖੋ, ਗੁਰਸਿੱਖੋ, ਗੁਰੂ ਕੇ ਪਿਆਰਿਓ, ਪ੍ਰੇਮ ਦੇ ਨਾਲ ਇਹ ਕਥਾ ਅੱਗੇ ਸਰਵਣ ਕਰੋ।
ਜਿਮ ਜਿਮ ਖਾਲਸੋ ਟਰਤੋ ਜਾਵੈ,
ਜਿਉਂ-ਜਿਉਂ ਖਾਲਸਾ ਟਲਦਾ ਜਾਂਦਾ, ਸਿੰਘ ਤੇ ਲੜਾਈ ਕਰਨਾ ਨਹੀਂ ਸੀ ਚਾਹੁੰਦੇ ਵੀ ਚਲੋ ਹੈ ਤੇ ਆਪਣੇ ਹੀ ਗੁਰ ਭਾਈ, ਇਹਨਾਂ ਨਾਲ ਕਿਉਂ ਝਗੜਾ ਕਰਨਾ, ਕਿਸੇ ਤਰ੍ਹਾਂ ਦਾ ਕਿਉਂ ਵੈਰ ਵਧਾਉਣਾ। ਜਿਉਂ-ਜਿਉਂ ਸਿੰਘ ਲੜਾਈ ਤੋਂ ਟਲਦੇ ਜਾਂਦੇ ਹਨ,
ਤਿਮ ਤਿਮ ਬੰਦਈ ਸਿਰ ਪਰਨੇ ਧਾਵੈ।
ਉਸੇ ਤਰ੍ਹਾਂ ਜਿਹੜੇ ਬੰਦਈ ਸਨ ਉਹ ਸਿਰ ਪਰਨੇ ਭਰਨੇ ਦੌੜਦੇ ਨੇ, ਭਾਵ ਉਹ ਲੜਾਈ ਕਰਨਾ ਚਾਹੁੰਦੇ ਨੇ, ਯੁੱਧ ਕਰਨਾ ਚਾਹੁੰਦੇ ਹਨ।
ਕਹੈ ਖਾਲਸੋ ਅਬ ਜਾਏ ਹਾਰ।
ਬੰਦਈ ਕਹਿੰਦੇ ਵੀ ਖਾਲਸਾ ਨਾ ਹੁਣ ਸਾਡੇ ਹੱਥੋਂ ਜ਼ਰੂਰ ਹਾਰ ਜਾਵੇਗਾ,
ਤੁਰਕਨ ਸੋ ਮਿਲ ਹਮਲੇ ਮਾਰ।
ਕਿਉਂਕਿ ਹੁਣ ਤੁਰਕ ਸਾਡੇ ਸਾਥੀ ਨੇ ਨਾ, ਸਾਡੇ ਨਾਲ ਮਿਲੇ ਹੋਏ ਨੇ, ਤੇ ਆਪਾਂ ਤੁਰਕਾਂ ਨਾਲ ਮਿਲ ਕਰਕੇ ਸਿੰਘਾਂ ਨੂੰ ਮਾਰ ਸੁੱਟਾਂਗੇ।
ਸਭ ਗੁਰਦੁਆਰਨ ਆਦ ਟਿਕਾਵੈ।
ਜਦੋਂ ਸਿੰਘ ਇੱਕ ਵਾਰੀ ਹਾਰ ਗਏ ਤੇ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਉਹਨਾਂ ਵਿੱਚ ਮਾਇਆ ਜਿਹੜੀ ਆਉਂਦੀ, ਚੜ੍ਹਤ ਆਉਂਦੀ, ਉਹਦੇ ਵਿੱਚ ਆਪਾਂ ਆਪਣਾ ਅੱਧਾ ਹਿੱਸਾ ਟਿਕਾ ਲਵਾਂਗੇ।
ਏ ਇਮ ਮਨ ਮਿਥ ਵੈ ਬਹੁ ਗਰਬਾਵੈ।
ਇਸ ਤਰ੍ਹਾਂ ਇਸ ਗੱਲ ਨੂੰ ਆਪਣੇ ਮਨ ਵਿੱਚ ਮੱਥ ਕੇ ਬੜਾ ਹੰਕਾਰ ਕਰਦੇ ਹਨ।
ਆਦਾ ਚੜਾਵਾ ਹਮ ਸੰਗਤ ਕੋ ਚੜਿਓ।
ਆਖਣ ਲੱਗੇ ਜੀ ਇੱਥੇ ਤਾਂ ਜੀ ਸਾਡੀ ਸੰਗਤ ਵੀ ਆਈ ਹੈ, ਬੰਦਈਆਂ ਨੇ ਆ ਕੇ ਵੀ ਮੱਥਾ ਟੇਕਿਆ ਹਰਿਮੰਦਰ ਸਾਹਿਬ, ਅੱਧਾ ਚੜਾਵਾ ਤੇ ਉਹਨਾਂ ਨੇ ਚੜਾਇਆ ਨਾ, ਇਸ ਕਰਕੇ ਅੱਧਾ ਚੜਾਵਾ ਸਾਡਾ ਬਣਦਾ ਹੈ।
ਇਮ ਹਮ ਦਾਵਾ ਆਦਾ ਕਰਿਓ।
ਇਸ ਤਰ੍ਹਾਂ ਅਸੀਂ ਚੜਾਵੇ।